ਕਹਿੰਦੇ ਆ ਨਾ ਵੀ ਔਰਤ ਦਾ ਕੋਈ ਘਰ ਨਹੀਂ ਹੁੰਦਾ। ਮਾਂ-ਬਾਪ ਕਹਿ ਦਿੰਦੇ ਆ ਵੀ ਸਹੁਰਾ ਘਰ ਤੇਰਾ ਘਰ ਹੈ, ਉਹ ਕਹਿੰਦੇ ਤੇਰਾ ਪੇਕਾ ਘਰ ਹੈ।
ਹੂੰ।
ਨਹੀਂ ਬੇਟੇ, ਜਦ ਤੱਕ ਮਾਪਿਆਂ ਦੇ ਘਰ 'ਚ ਰਹਿੰਦੀ ਹੈ, ਮਾਪਿਆਂ ਦਾ ਘਰ ਉਹਦੇ ਲਈ ਸਾਰਾ ਕੁਝ ਹੁੰਦਾ ਹੈ। ਸਹੁਰਿਆਂ ਦੇ ਵਿੱਚ ਆ ਕੇ ਵੀ ਆਪਣੇ ਮਾਪਿਆਂ ਤੋਂ ਸੰਸਕਾਰ ਲੈ ਕੇ ਆਏ ਸੀ, ਸਮਝਾ ਕੇ ਭੇਜਿਆ ਸੀ ਕਿ ਕੁੜੀਏ ਉੱਥੇ ਤੂੰ ਵਸਣਾ, ਉਹ ਤੇਰਾ ਘਰ ਹੈ। ਜੇ ਸੱਸ ਕੋਲੋਂ ਵੀ ਗਲਤੀ ਹੋ ਸਕਦੀ ਹੈ, ਜੇ ਉਹਨੇ ਵੀ ਕੋਈ ਕੰਮ ਕਰਦਿਆਂ ਗਲਤੀ ਕਰਤੀ ਤਾਂ ਉਹਨੂੰ ਵੀ ਸੋਚ ਲੈਣਾ ਚਾਹੀਦਾ ਵੀ ਹਾਂ, ਇਹ ਗਲਤੀ ਮੇਰੇ ਕੋਲੋਂ ਹੋਈ ਹੈ ਤੇ ਇਹ ਗਲਤੀ ਹੋ ਸਕਦੀ ਹੈ।
ਹੂੰ।
ਤੇ ਅੱਗੇ ਜਿਹੜੀ ਡਾਟਰ ਇਨ ਲਾਅ ਹੁੰਦੀ ਹੈ, ਉਹਨੂੰ ਵੀ ਉਹ ਗੱਲ ਨੂੰ ਕੋਈ ਬਹੁਤ ਵੱਡਾ ਕਰਕੇ ਨਹੀਂ ਕਹਿਣਾ ਚਾਹੀਦਾ ਵੀ ਹਾਂ ਮਮ, ਤੂੰ ਇਹ ਗਲਤੀ ਕਰਤੀ। ਬਾਕੀ ਤੇ ਹੁਣ ਜਦੋਂ ਆਪਣੀਆਂ ਵਿਆਹ ਸ਼ਾਦੀਆਂ ਹੋ ਜਾਂਦੀਆਂ ਬੇਟੇ, ਕਿੰਨੀ ਉਮਰ ਆਪਾਂ ਕੱਢੀ ਹੁੰਦੀ ਹੈ ਪੇਰੈਂਟਸ ਦੇ ਘਰ, ਉਹ ਅੱਲ੍ਹੜ ਉਮਰ ਹੁੰਦੀ ਹੈ।
ਹੂੰ।
ਤੇ ਫਿਰ ਮਾਪਿਆਂ ਦੇ ਘਰੇ ਤਾਂ ਮੌਜਾਂ ਬਹੁਤ ਹੁੰਦੀਆਂ ਨੇ, ਹਰ ਗੱਲ ਤੁਹਾਡੀ ਮੰਨੀ ਜਾਂਦੀ ਹੈ, ਮਾਂ ਦੀ ਕਹੀ ਤੁਹਾਨੂੰ ਹਰ ਗੱਲ ਚੰਗੀ ਲੱਗਦੀ ਹੈ, ਹੈ ਨਾ?
ਹੂੰ।
ਤੁਹਾਡਾ ਉੱਥੇ ਪਿਆਰ ਹੁੰਦਾ, ਮਾਇਕਾ ਮਾਂ ਦਾ ਘਰ ਹੁੰਦਾ, ਤੁਹਾਡੇ ਫਾਦਰ ਦਾ ਘਰ ਹੁੰਦਾ। ਸਾਡੇ ਲੋਕ ਗੀਤਾਂ ਦੇ ਵਿੱਚ ਜਿਹੜੀ ਲੜਕੀ ਹੁੰਦੀ ਹੈ ਉਹ ਇੰਨੀ ਜ਼ਿਆਦਾ ਉਸ ਸਥਿਤੀ ਦੇ ਨਾਲ, ਸਿਚੁਏਸ਼ਨ ਨਾਲ, ਮੈਂ ਕਹੂੰਗੀ ਇੰਨਾ ਉਹਦੇ 'ਚ ਉਹ ਖੁੱਭੀ ਹੋਈ ਹੁੰਦੀ ਹੈ ਜਾਂ ਇੰਨੇ ਉਹਦੇ ਇਮੋਸ਼ਨਲੀ ਉਹਦੇ 'ਚ ਇੰਨੀ ਅਟੈਚ ਹੁੰਦੀ ਹੈ ਕਿ ਉਹਨੂੰ ਆਪਦੇ ਫਾਦਰ ਦਾ ਛੋਟਾ ਜਿਹਾ ਘਰ ਵੀ ਉਹਨੂੰ ਮਹਿਲ ਲੱਗਦਾ ਹੈ, ਹੈ ਨਾ?
ਹੂੰ।
ਅਟਾਰੀਆਂ ਦਿਖਦੀਆਂ ਨੇ ਅਤੇ ਬਾਬਲ ਨੂੰ ਰਾਜਾ ਕਹਿੰਦੀ ਹੈ, ਮਾਂ ਨੂੰ ਰਾਣੀ ਕਹਿੰਦੀ ਹੈ, ਕਿੰਨਾ ਕਿੰਨਾ ਉਹ ਉਸ ਗੱਲ ਨੂੰ ਵੱਡਾ ਕਰਕੇ ਦੇਖਦੀ ਹੈ, ਹੈ ਨਾ?
ਹੂੰ।
ਸੋ ਉਹ ਚੀਜ਼ਾਂ 'ਚ, ਉਹਨਾਂ ਗੱਲਾਂ 'ਚ ਪਲੀਆਂ ਹੋਈਆਂ ਕੁੜੀਆਂ ਫਿਰ ਸਹੁਰਿਆਂ ਦੇ ਘਰੇ ਜਾਂਦੀਆਂ ਨੇ, ਹੈ ਨਾ?
ਹੂੰ।
ਉਹਨਾਂ ਜ਼ਮਾਨਿਆਂ 'ਚ ਇਹ ਵੀ ਨਹੀਂ ਪਤਾ ਹੁੰਦਾ ਸੀ ਵੀ ਕਿਹੜੇ ਮੁੰਡੇ ਨਾਲ ਵਿਆਹ ਹੋ ਰਿਹਾ ਹੈ, ਕਿੱਥੇ ਜਾ ਰਹੇ ਹਾਂ, ਕਿਹੋ ਜਿਹੇ ਲੋਕ ਹੋਣਗੇ।
ਹੂੰ।
ਅਤੇ ਬਾਕੀ ਇਹ ਹੁੰਦਾ ਸੀ ਕਿ ਪੇਰੈਂਟਸ ਕਰਦੇ ਸੀ ਸ਼ਾਦੀਆਂ।
ਹੂੰ।
ਔਰ ਮੈਂ ਅੱਜ ਵੀ ਕਹਿੰਦੀ ਹੁੰਦੀ ਹਾਂ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਤੋਂ ਵੱਧ ਕੁਛ ਵੀ ਨਹੀਂ ਦੁਨੀਆ 'ਤੇ ਪਿਆਰਾ ਹੁੰਦਾ। ਹਰ ਚੀਜ਼ ਉਹਨਾਂ ਦੇ ਸਾਹਮਣੇ ਛੋਟੀ ਹੁੰਦੀ ਹੈ, ਕਿਉਂਕਿ ਉਹਨਾਂ ਦੇ ਲਈ ਤਾਂ ਕਰ ਰਹੇ ਹੁੰਦੇ ਨੇ ਉਹ ਸਾਰਾ ਕੁਛ।
ਹੂੰ।
ਅਤੇ ਬਹੁਤ ਦੇਖਭਾਲ ਕੇ ਉਹ ਆਪਣੀ ਬੱਚੀ ਦੇ ਲਈ ਸਾਥੀ ਦੇਖਦੇ ਸੀ, ਜਿਹੜੇ ਘਰ 'ਚ ਜਾਣਾ ਉਹ ਘਰ ਦੇਖਦੇ ਸੀਗੇ ਅਤੇ ਫਿਰ ਆਪਣੇ ਆਪ ਨੂੰ ਦੇਖਦੇ ਸੀ ਕਿ ਬਰਾਬਰ ਦਿਆਂ 'ਚ ਰਿਸ਼ਤੇ ਕਰਨੇ ਉਹ ਜ਼ਿਆਦਾ ਮਨਜ਼ੂਰ ਕਰਦੇ ਸੀਗੇ।
ਹੂੰ। ਹੂੰ।
ਆਪ ਤੋਂ ਬਹੁਤ ਵੱਡੇ ਘਰਾਂ 'ਚ ਉਹ ਆਪਦੀਆਂ ਕੁੜੀਆਂ ਨੂੰ ਵਿਆਹੁਣਾ ਪਸੰਦ ਨਹੀਂ ਕਰਦੇ ਸੀ।
ਹੂੰ।
ਉਹ ਕਹਿੰਦੇ ਸੀ ਅਸੀਂ ਆਪਣੀ ਲੜਕੀ ਉੱਥੇ ਦੇਵਾਂਗੇ ਜਿੱਥੇ ਸਾਡੇ ਬੱਚੇ ਦਾ ਕੋਈ ਇੱਜ਼ਤ ਹੋਵੇ, ਮੁੱਲ ਪਵੇ ਅਤੇ ਉਹ ਕਦਰ ਕਰਨ ਸਾਡੀ ਕੁੜੀ ਦੀ।
ਹਾਂ। ਹੂੰ।
ਅਤੇ ਸਾਡੀ ਧੀ ਨੂੰ ਤਾਂ ਅਸੀਂ ਇੰਨੇ ਸੰਸਕਾਰ ਦਿੱਤੇ ਹੀ ਨੇ ਕਿ ਉਹਨਾਂ ਨੂੰ ਜਾ ਕੇ ਉਹਨਾਂ ਦੀ ਰਿਸਪੈਕਟ ਕਰੂਗੀ, ਸਾਰਾ ਕੁਛ ਉਵੇਂ ਵਿਚਰੂਗੀ। ਮੈਨੂੰ ਵਧੀਆ ਲੱਗਦਾ ਸੀਗਾ ਕਿ ਪੇਰੈਂਟਸ ਰਿਸ਼ਤੇ ਲੱਭਦੇ ਹੁੰਦੇ ਸੀਗੇ।
ਹੂੰ।
ਅਤੇ ਉਹਨਾਂ ਦੇ ਜ਼ਮਾਨਿਆਂ 'ਚ ਨਾ ਵਿਆਹ ਜਦੋਂ ਕੁੜੀਆਂ ਦੇ ਕਰਦੇ ਸੀ ਤਾਂ ਉਹ ਉਹਨਾਂ ਨੂੰ ਵਸਣ ਲਈ ਭੇਜਦੇ ਸੀ ਵੀ ਤੈਨੂੰ ਵਿਆਹ ਤਾਂ ਹੁਣ ਉਹ ਤੇਰਾ ਘਰ ਹੈ, ਹੈ ਨਾ?
ਹੂੰ।
ਆਪਾਂ ਕਹਿੰਦੇ ਹਾਂ ਨਾ ਵੀ ਔਰਤ ਦਾ ਕੋਈ ਘਰ ਨਹੀਂ ਹੁੰਦਾ।
ਮਾਂ-ਬਾਪ ਕਹਿ ਦਿੰਦੇ ਆ ਵੀ ਸਹੁਰਾ ਘਰ ਤੇਰਾ ਘਰ ਹੈ, ਉਹ ਕਹਿੰਦੇ ਤੇਰਾ ਪੇਕਾ ਘਰ ਹੈ। ਨਹੀਂ ਬੇਟੇ, ਹੁੰਦਾ ਹੈ। ਜਦ ਤੱਕ ਮਾਪਿਆਂ ਦੇ ਘਰ 'ਚ ਰਹਿੰਦੀ ਹੈ, ਮਾਪਿਆਂ ਦਾ ਘਰ ਉਹਦੇ ਲਈ ਸਾਰਾ ਕੁਝ ਹੁੰਦਾ ਹੈ। ਉੱਥੇ ਉਹਨੂੰ ਹਰ ਸਹੂਲਤ, ਪਿਆਰ, ਸਭ ਕੁਝ ਉਹਨੂੰ ਮਿਲਦਾ ਹੈ, ਕਿਸੇ ਚੀਜ਼ ਦੀ ਹੁੰਦੀ, ਪਰ ਅੱਗੇ ਜਾ ਕੇ ਉਹ ਆਪਣਾ ਇੱਕ ਵੱਖਰਾ ਘਰ ਸਿਰਜਦੀ ਹੈ। ਉਹ ਆਪਣੇ ਬੱਚਿਆਂ ਦੀ ਮਾਂ ਬਣਦੀ ਹੈ। ਉਸ ਜ਼ਿੰਮੇਵਾਰੀ 'ਚ ਉਹਨੇ ਅਗਲੇ 40-50 ਸਾਲ ਜਿਉਣਾ ਹੁੰਦਾ ਹੈ, ਤਾਂ ਇਸ ਕਰਕੇ ਉਹੀ ਉਹਦਾ ਘਰ ਹੁੰਦਾ ਹੈ। ਉੱਥੇ ਜਾ ਕੇ ਉਹਨੂੰ ਇੱਕ ਇੱਕ ਅਪਣੱਤ ਜਿਹੜੀ ਹੈ ਨਾ ਕਿ ਇਹ ਮੈਂ ਬਣਾਇਆ, ਇਹ ਮੇਰੇ ਬੱਚੇ ਨੇ, ਇਹ ਮੇਰਾ ਘਰ ਹੈ, ਉਹ ਇੱਕ ਫੀਲ ਹੈ। ਇਹ ਨਹੀਂ ਕਿ ਜੇ ਤੁਸੀਂ ਸਹੁਰੇ ਘਰ ਚਲ ਜਾਂਦੇ ਹੋ ਤਾਂ ਤੁਹਾਡੇ ਮਾਂ-ਬਾਪ ਪਿੱਛੇ ਰਹਿ ਜਾਂਦੇ, ਕੋਈ ਲਿੰਕ ਨਹੀਂ ਰਹਿੰਦਾ। ਮਾਂ-ਬਾਪ ਤਾਂ ਹਮੇਸ਼ਾ ਹੀ ਨਾਲ ਰਹਿੰਦੇ ਨੇ, ਤੁਹਾਡੇ ਦੁੱਖ ਸੁੱਖ 'ਚ ਆ ਕੇ ਖੜਨਗੇ। ਬਹੁਤ ਸਾਰੀਆਂ ਗੱਲਾਂ ਨੇ, ਜੇ ਮੈਂ ਤੁਹਾਨੂੰ ਵੇਰਵੇ ਦੇਵਾਂ ਕਿ ਕੁੜੀਆਂ ਤੇ ਕੀ ਕੀ ਮੁਸੀਬਤਾਂ ਆਈਆਂ ਔਰ ਮਾਂ-ਬਾਪ ਕਿਵੇਂ ਖੜੇ ਹੋਏ ਆ ਕੇ ਨਾਲ, ਹੈ ਨਾ। ਮੇਰੇ ਜ਼ਮਾਨੇ ਦੀਆਂ ਸਾਰੀਆਂ ਔਰਤਾਂ ਇਹ ਗੱਲਾਂ ਨੂੰ ਜਾਣਦੀਆਂ ਨੇ, ਸੁਣ ਵੀ ਰਹੇ ਹੋਵੋਗੇ ਭੈਣ ਜੀ, ਤਾਂ ਆਪਣੀਆਂ ਹੀ ਗੱਲਾਂ ਨੇ। So beautiful time we had. ਸਹੁਰਿਆਂ ਦੇ ਵਿੱਚ ਆ ਕੇ ਵੀ ਆਪਣੇ ਮਾਪਿਆਂ ਤੋਂ ਸੰਸਕਾਰ ਲੈ ਕੇ ਆਏ ਸੀ, ਸਮਝਾ ਕੇ ਭੇਜਿਆ ਸੀ ਕਿ ਕੁੜੀਏ, ਉੱਥੇ ਤੂੰ ਵਸਣਾ ਹੈ, ਉਹ ਤੇਰਾ ਘਰ ਹੈ, ਉਹ ਤੇਰੇ ਮਾਂ-ਬਾਪ ਨੇ, ਉਹ ਤੇਰੇ ਭੈਣ ਭਰਾ ਨੇ, ਉੱਥੇ ਤੂੰ ਆਪਣੀ ਅੱਗੇ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ। ਉਸੇ ਤਰ੍ਹਾਂ ਹੀ ਹੋਇਆ, ਇਵੇਂ ਹੀ ਹੁੰਦਾ ਹੁੰਦਾ ਸੀ ਔਰ ਅੱਜ ਵੀ ਉਵੇਂ ਹੀ ਹੁੰਦਾ ਹੁੰਦਾ, ਅੱਜ ਵੀ ਉਵੇਂ ਹੀ ਹੈ। ਥੋੜ੍ਹੇ ਜਿਹੇ ਸਮਾਂ ਬਦਲਣ ਦੇ ਨਾਲ ਨਾ ਖਿਆਲ ਬਦਲ ਗਏ। ਇੱਕ ਪਾਸੇ ਨੂੰ ਤਾਂ ਮੈਂ ਕਦੇ ਠਹਿਰਾਉਂਦੀ ਨਹੀਂ ਹੁੰਦੀ ਰਿਸਪੌਂਸੀਬਲ ਕਿ ਰਿਸ਼ਤਿਆਂ ਦੇ ਵਿੱਚ ਨਾ ਉਹ ਚੀਜ਼ਾਂ ਰਹੀਆਂ ਨਹੀਂ ਹੈਗੀਆਂ, ਉਹ ਅੰਡਰਸਟੈਂਡਿੰਗ ਰਹੀ ਨਹੀਂ, ਗੂੜ੍ਹੀ ਅੰਡਰਸਟੈਂਡਿੰਗ ਜਿਹੜੀ ਅੰਦਰੋਂ ਹੁੰਦੀ ਹੈ ਨਾ ਕਿ ਜੇ ਸੱਸ ਕੋਲੋਂ ਵੀ ਗਲਤੀ ਹੋ ਸਕਦੀ ਹੈ, ਜੇ ਉਹਨੇ ਵੀ ਕੋਈ ਕੰਮ ਕਰਦਿਆਂ ਗਲਤੀ ਕਰਤੀ ਤਾਂ ਉਹਨੂੰ ਵੀ ਸੋਚ ਲੈਣਾ ਚਾਹੀਦਾ ਵੀ ਹਾਂ, ਇਹ ਗਲਤੀ ਮੇਰੇ ਕੋਲੋਂ ਹੋਈ ਹੈ ਤੇ ਇਹ ਗਲਤੀ ਹੋ ਸਕਦੀ ਹੈ। ਤੇ ਅੱਗੇ ਜਿਹੜੀ ਡਾਟਰ ਇਨ ਲਾਅ ਹੁੰਦੀ ਹੈ, ਉਹਨੂੰ ਵੀ ਉਹ ਗੱਲ ਨੂੰ ਕੋਈ ਬਹੁਤ ਵੱਡਾ ਕਰਕੇ ਨਹੀਂ ਕਹਿਣਾ ਚਾਹੀਦਾ ਵੀ ਹਾਂ ਮਮ, ਤੂੰ ਇਹ ਗਲਤੀ ਕਰਤੀ ਹੈ ਨਾ। ਉਹ ਇੱਕ ਅੰਡਰਸਟੈਂਡਿੰਗ ਹੈ ਤੁਹਾਡੀ, ਪਿਆਰ ਹੈ ਆਪਸ ਦੇ ਵਿੱਚ, ਸਤਿਕਾਰ ਹੈ। ਇਸੇ ਤਰ੍ਹਾਂ ਫਿਰ ਜੇ ਕੁੜੀ ਹੈ, ਉਹ ਕੋਈ ਗਲਤੀ ਕਰ ਦੂਗੀ, ਉਹ ਤੁਹਾਡੇ ਕੋਲੋਂ ਉਮਰ 'ਚ ਬਹੁਤ ਛੋਟੀ ਹੈ।